ਸਿਹਤ ਪੰਜਾਬ ਦੇ ਚੈਨਲ ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਕਿ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਹਨ ਕੁਝ ਲੋਕ ਰੋਜ਼ਾਨਾ ਜਿਮ ਜਾਂਦੇ ਹਨ ਔਖੀ ਤੋਂ ਔਖੀ ਕਸਰਤ ਵੀ ਕਰਦੇ ਹਨ ਅਤੇ ਉਹਨਾਂ ਦੁਆਰਾ ਦੱਸੀ ਗਈ ਡਾਈਟ ਨੂੰ ਵੀ ਫਾਲੋ ਕਰਦੇ ਹਨ ਦੋਸਤੋ ਪਰ ਫਿਰ ਵੀ ਉਹਨਾਂ ਦਾ ਵਜ਼ਨ ਨਹੀਂ ਇਸ ਤਰ੍ਹਾਂ ਤੱਕ ਇਸਤੇਮਾਲ ਕਰਨ ਤੇ ਹੀ ਤੁਹਾਨੂੰ ਇਸ ਦਾ ਅਸਰ ਵਿਖ ਜਾਵੇਗਾ ਥਾਇਰਾਇਡ ਦੇ ਮਰੀਜ਼ ਵੀ ਦੋਸਤੋ ਇਸ ਦਾ ਇਸਤੇਮਾਲ ਕਰਕੇ ਲਾਭ ਲੈ ਸਕਦੇ ਹਨ ਦੋਸਤੋ 5 ਦਿਨਾਂ ਵਿੱਚ ਹੀ ਤੁਹਾਡੇ ਭਾਰ ਘਟਣ ਦੀ ਪ੍ਰਕਿਰਿਆ ਸ਼ੁਰੂ ਹੋਏਗੀ ਦੋਸਤੋ ਇੱਕ ਗਲਾਸ ਪਾਣੀ ਲੈਣਾ ਹੈ ਅਤੇ ਦੋਸਤੋ ਜੋ ਦੂਜੀ ਚੀਜ਼ ਲੈਣੀ ਹੈ ਉਹ ਹੈ ਦੋਸਤੋ ਚੀਆ ਬੀਜ ਜਿਸ ਨੂੰ ਕਿ ਹੜੋਂ ਦੇ ਬੀਜ ਵੀ ਕਿਹਾ ਜਾਂ ਜਾਤੇ ਇੱਕ ਦੋਸਤੋ ਪੂਰੇ ਰੰਗ ਦੇ ਦੋਸਤੋ ਇਹ ਸਰੀਰ ਦੀ ਗਰਮੀ ਨੂੰ ਦੂਰ ਕਰਦੇ ਹਨ ਅਤੇ ਸਾਡੇ ਸਰੀਰ ਨੂੰ ਲੂ ਵਰਗੀ ਸਮੱਸਿਆ ਤੋਂ ਵੀ ਬਚਾ ਕੇ ਰੱਖਦੇ ਹਨ ਇਸ ਵਿੱਚ ਕੈਲਸ਼ੀਅਮ ਵਿਟਾਮਿਨਸ ਮਿਨਰਲਸ ਅਤੇ ਹੋਰ ਵੀ ਕਈ ਤਰ੍ਹਾਂ ਦੇ ਪੋਸ਼ਟਿਕ ਤੱਤ ਪਾਏ ਜਾਂਦੇ ਹਨ ਜੋ ਕਿ ਸਾਡੇ ਸਰੀਰ ਦੇ ਅੰਦਰੂਨੀ ਭਾਗਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਹਨ ਇਸ ਵਿੱਚ ਕੈਲਰੀ ਬਿਲਕੁਲ ਨਾ ਦੇ ਬਰਾਬਰ ਹੁੰਦੀ ਹੈ ਜਿਸ ਕਾਰਨ ਕਿ ਦੋਸਤੋ ਇਹ ਸਾਡੇ ਭਾਰ ਨੂੰ ਘਟਾਉਣ ਵਿੱਚ ਸਾਡੀ ਮਦਦ ਕਰਦੀ ਹੈ ਇਸ ਨੁਸਖੇ ਲਈ ਸਾਨੂੰ ਕਾਲੇ ਚੀਆ ਬੀਜ ਚਾਹੀਦੇ ਹਨ ਦੋਸਤੋ ਇਸ ਨੁਸਖੇ ਲਈ ਤੁਸੀਂ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਦੇ ਬਰਾਬਰ ਕਾਲੇ ਰੰਗ ਵਾਲੇ ਚੀਆ ਬੀ ਫਿਰ ਦੋਸਤੋ ਉਸ ਨੂੰ ਮਿਕਸ ਕਰਕੇ ਘੱਟੋ ਘੱਟ ਅੱਧੇ ਜਾਂ ਫਿਰ ਪੌਣੇ ਘੰਟੇ ਲਈ ਤੁਸੀਂ ਪਿਆ ਰਹਿਣ ਦੇਣਾ ਹੈ ਜਿਸ ਨਾਲ ਕਿ ਦੋਸਤੋ ਇਹ ਫੁੱਲ ਜਾਣ ਗਿਆ ਤੇ ਉਹਨਾਂ ਉੱਪਰ ਇੱਕ ਜੈਲੀ ਵਰਗੀ ਪਰਤ ਬਣ ਜਾਵੇਗੀ ਅਤੇ ਦੋਸਤੋ ਜਦੋਂ ਇਸ ਤਰ੍ਹਾਂ ਉਹਨਾਂ ਦਾ ਰੰਗ ਹੋ ਜਾਵੇ ਤਾਂ ਦੋਸਤੋ ਇਸ ਤਰ੍ਹਾਂ ਤੁਸੀਂ ਉਸ ਦਾ ਇਸਤੇਮਾਲ ਕਰਨਾ ਹੈ ਹੁਣ ਦੋਸਤੋ ਆਪਾਂ ਗੱਲ ਕਰਦੇ ਆ ਕਿ ਇਸ ਦਾ ਇਸਤੇਮਾਲ ਕਦੋਂ ਕਰਨਾ ਹੈ ਦੋਸਤੋ ਇਸ ਦਾ ਇਸਤੇਮਾਲ ਤੁਸੀਂ ਸਵੇਰੇ ਖਾਲੀ ਪੇਟ ਕਰਨਾ ਹੈ ਅਤੇ ਇਸ ਵਿੱਚ ਦੋਸਤੋ ਹੋਰ ਵੀ ਦੋ ਚੀਜ਼ਾਂ ਮਿਲਾਉਣੀਆਂ ਹਨ ਉਹਨਾਂ ਬਾਰੇ ਮੈਂ ਤੁਹਾਨੂੰ ਅੱਗੇ ਦੱਸਾਂਗਾ ਦੋਸਤੋ ਇਸ ਵਿੱਚ ਅਸੀਂ ਦੋ ਚੀਜ਼ਾਂ ਮਿਲਾਉਣੀਆਂ ਹਨ ਪਹਿਲੀ ਚੀਜ਼ ਹੈ ਦੋਸਤੋ ਹਲਦੀ ਦ ਅਤੇ ਫਿਰ ਦੋਸਤੋ ਜੋ ਸ਼ੂਗਰ ਦੇ ਮਰੀਜ਼ ਹਨ ਉਹਨਾਂ ਨੇ ਇਸ ਵਿੱਚ ਅੱਧਾ ਨਿੰਬੂ ਮਿਲਾ ਲੈਣਾ ਹੈ ਅਤੇ ਇਸ ਦਾ ਸੇਵਨ ਕਰਨਾ ਹੈ ਪਰ ਦੋਸਤੋ ਜੋ ਲੋਕ ਸ਼ੂਗਰ ਦੇ ਮਰੀਜ਼ ਨਹੀਂ ਹਨ ਉਹਨਾਂ ਨੇ ਇਸ ਵਿੱਚ ਨਿੰਬੂ ਨਹੀਂ ਮਲਾਉਣਾ ਭਾਵੇਂ ਕਿ ਇਸ ਵਿੱਚ ਤੁਸੀਂ ਦੋਸਤੋ ਇੱਕ ਚਮਚ ਦੇ ਬਰਾਬਰ ਸ਼ਹਿਦ ਮਿਲਾ ਦੇਣਾ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸਵੇਰੇ ਖਾਲੀ ਪੇਟ ਤੁਸੀਂ ਇਸ ਦਾ ਸੇਵਨ ਕਰਨਾ ਹੈ ਇਸ ਤਰ੍ਹਾਂ ਦੋਸਤੋ ਇਸ ਨੁਸਖੇ ਨੂੰ ਤਿਆਰ ਕਰਕੇ ਜੇਕਰ ਤੁਸੀਂ 5 ਦਿਨ ਇਸ ਦਾ ਲਗਾਤਾਰ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਇਸ ਦਾ ਅਸਰ ਵਿਖ ਜਾਵੇਗਾ ਦੋਸਤੋ ਤੁਸੀਂ ਹਫਤੇ ਵਿੱਚ 5 ਦਿਨ ਇਸ ਦਾ ਇਸਤੇਮਾਲ ਕਰਨਾ ਹੈ ਤੇ 2 ਦਿਨ ਦਾ ਗੈਪ ਪਾ ਕੇ ਦੁਬਾਰਾ ਇਸ ਦਾ ਇਸਤੇਮਾਲ ਕਰਨਾ। ਜੇ ਵੀਡੀਓ ਵਿੱਚ ਆਇਆ ਨਾ ਹੀ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਖਾਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਧੰਨਵਾਦ।